ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਪਰਦੇਸੀਆਂ ਦੇ ਆਪਣੇ ਚੈਨਲ ਪਰਦੇਸੀ ਮੀਡੀਆ NZ ਤੇ। ਆਪਾਂ ਹਰ ਵਾਰ ਕਿਤੇ ਨਾ ਕਿਤੇ ਦੇਖਦੇ ਹਾਂ ਵੀ ਕਬੱਡੀ ਟੂਰਨਾਮੈਂਟ ਚਾਹੇ ਕੈਨੇਡਾ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ ਹੁੰਦੇ ਆ, ਆਪਾਂ ਦੇਖਦੇ ਹਾਂ। ਸੋ ਕਬੱਡੀ ਟੂਰਨਾਮੈਂਟ ਦੇ ਵਿੱਚ ਵੱਡਾ ਇਕੱਠ ਹੁੰਦਾ, ਭਰਵਾਂ ਹੁੰਗਾਰਾ ਮਿਲਦਾ। ਤੇ ਆਪਾਂ ਅੱਜ ਵਾਲੀਬਾਲ ਦੇ ਗਰਾਊਂਡ ਦੇ ਵਿੱਚ ਆਏ ਹੋਏ ਹਾਂ। ਸੋ ਕੁਛ ਮਿੱਤਰ ਪਿਆਰੇ ਆਪਣੇ ਨਾਲ ਆ। ਸੋ ਬਾਈ ਹੁਣਾਂ ਤੋਂ ਆਪਾਂ ਕੁਛ ਨਾ ਕੁਛ ਗੱਲਾਂ ਬਾਤਾਂ ਪੁੱਛਦੇ ਹਾਂ ਵੀ ਵਾਲੀਬਾਲ ਨੂੰ ਇੰਨਾ ਭਰਵਾਂ ਹੁੰਗਾਰਾ ਨਾ ਮਿਲਣ ਦੇ ਕੁਛ ਕਾਰਨ ਆਪਾਂ ਬਾਈ ਹੁਣਾਂ ਤੋਂ ਕੁਛ ਨਾ ਕੁਛ ਪੁੱਛਦੇ ਹਾਂ ਤੇ ਕੁਛ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਅਮਨਦੀਪ ਆ। ਅਸੀਂ ਮਾਲਵੇ ਕਲੱਬ ਵੱਲੋਂ ਖੇਡਦੇ ਹਾਂ ਤੇ ਆਹ ਸਾਰੀਆਂ ਸਾਡੇ ਕੋਲੇ ਦੋ ਟੀਮਾਂ ਨੇ ਮਾਲਵੇ ਕਲੱਬ ਵੱਲੋਂ। ਤੇ ਨਿਊਜ਼ੀਲੈਂਡ ਦੇ ਵਿੱਚ ਬਹੁਤਾ ਜ਼ਿਆਦਾ ਵਾਲੀਬਾਲ ਨੂੰ ਭਰਵਾਂ ਹੁੰਗਾਰਾ ਨਹੀਂ ਮਿਲਦਾ, ਆਡੀਅੰਸ ਵੀ ਬਹੁਤ ਘੱਟ ਆਉਂਦੀ ਆ, ਪਰ ਅਸੀਂ ਆਪਦੇ ਵੱਲੋਂ ਫੁੱਲ ਟਰਾਈ ਕਰਦੇ ਹਾਂ ਵੀ ਵਧੀਆ ਟੂਰਨਾਮੈਂਟ ਕਰਾ ਸਕੀਏ, ਜਿੰਨੀ ਵੱਧ ਤੋਂ ਵੱਧ ਆਡੀਅੰਸ ਆ ਸਕੇ ਤੇ ਵਾਲੀਬਾਲ ਨੂੰ ਦੇਖਣ ਆਵੇ, ਸੋ ਪਲੇਅਰਾਂ ਦਾ ਹੌਸਲਾ ਵਧੇ।
ਸੋ ਬਾਈ, ਤੁਸੀਂ ਹਰੇਕ ਸੈਟਰਡੇ ਜਾਂ 15 ਦਿਨਾਂ ਦੇ ਬਾਅਦ ਇੱਥੇ ਕੁਛ ਨਾ ਕੁਛ ਗੇਮ ਹੁੰਦੇ ਆ?
ਹਰੇਕ ਮਹੀਨੇ ਬਾਈ ਇੱਥੇ ਇੱਕ ਟੂਰਨਾਮੈਂਟ ਹੁੰਦਾ ਆਕਲੈਂਡ ਦੇ ਵਿੱਚ। ਹਰੇਕ ਕਲੱਬ, ਪੰਜ ਛੇ ਕਲੱਬ ਹੈਗੇ ਆ ਇੱਥੇ ਤੇ ਹਰੇਕ ਕਲੱਬ ਇੱਕ ਟੂਰਨਾਮੈਂਟ ਕਰਾਉਂਦਾ ਇੱਕ ਮਹੀਨੇ ਦੇ ਵਿੱਚ। ਤੇ ਅਸੀਂ ਕਬੱਡੀ ਦੀ ਵੀ ਫੈਡਰੇਸ਼ਨ ਨਾਲ ਜੁੜੇ ਹੋਏ ਹਾਂ, ਉਹ ਵੀ ਜਦੋਂ ਕਬੱਡੀ ਦਾ ਟੂਰਨਾਮੈਂਟ ਹੁੰਦਾ ਨਾਲ ਵਾਲੀਬਾਲ ਜ਼ਰੂਰ ਰੱਖਦੇ ਆ ਤੇ ਅਸੀਂ ਉਹ ਵੀ ਸਾਰੇ ਟੂਰਨਾਮੈਂਟ ਖੇਡਦੇ ਹਾਂ।
ਅੱਛਾ ਬਾਈ ਜੀ, ਨਿਊਜ਼ੀਲੈਂਡ ਦੇ ਵਿੱਚ ਕਿੱਥੇ ਰਹਿ ਰਹੇ ਹੋ ਤੁਸੀਂ?
ਮੈਂ ਵੀਰੇ ਮਨਰੇਵਾ ਆਕਲੈਂਡ ਹੀ ਰਹਿ ਰਿਹਾ।
ਅੱਛਾ ਅੱਛਾ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਆਸ਼ੀਸ਼ ਸ਼ਰਮਾ ਵੀਰੇ, ਮੈਂ ਮੋਗੇ ਤੋਂ ਆ, ਪਿੰਡ ਲੰਡੇ ਕੇ। ਤੇ ਸੰਨ 2008-9 ਤੋਂ ਜੁੜੇ ਆ ਬਾਈ ਵਾਲੀਬਾਲ ਤੋਂ। ਤੇ ਪਹਿਲਾਂ ਪਿੰਡ ਖੇਡਦੇ ਹੁੰਦੇ ਸੀ, ਕੱਚੀ ਖੇਡਦੇ ਹੁੰਦੇ ਸੀ ਮੋਗੇ। ਤੇ ਮੁੜ ਕੇ ਮਨਦੀਪ ਵਰਗੇ ਆ ਮੁੰਡੇ ਰੌਲੀ ਤੋਂ, ਤੇ ਇਹਨਾਂ ਨਾਲ ਖੇਡਣ ਲੱਗੇ ਆ। ਇਹ ਫਿਰ ਗਾਂਹ ਦੀ ਗਾਂਹ ਫਿਰ ਗੇਮ 'ਚ ਸੁਧਾਰ ਆਇਆ, ਜਿਵੇਂ ਵਧੀਆ ਗੇਮ ਸਿੱਖਣੀ ਇਹਨਾਂ ਦੇ ਪਿੰਡ ਜਾ ਕੇ ਸ਼ੁਰੂ ਕੀਤੀ ਆ ਖੇਡਣੀ, ਤੇ ਵਧੀਆ ਇਹਨੇ ਆਪਾਂ ਨੂੰ ਸਿਖਾਇਆ। ਆਪਣਾ ਭਰਾ ਵੀ ਆ, ਆਪਣਾ ਕੋਚ ਵੀ ਆ ਇੱਕ ਹਿਸਾਬ ਦਾ। ਤੇ ਬਾਕੀ ਆਏ ਆ ਇੱਥੇ ਬਾਈ ਕੁਛ ਕੁ ਬੰਦੇ ਆਏ ਆ ਵੀ ਜਿਵੇਂ ਮੈਂ 2014-15 ਚ ਆਇਆ ਸੀ ਨਿਊਜ਼ੀਲੈਂਡ, ਤੇ ਉਦੋਂ ਇੱਥੇ ਮੁੰਡੇ ਖੇਡਦੇ ਸੀਗੇ, ਪਰ ਉਹ ਪੱਧਰ ਤੇ ਨਹੀਂ ਗੇਮ ਖੇਡੀ ਜਾਂਦੀ ਸੀਗੀ ਜਿਵੇਂ ਪਹਿਲਾਂ ਇੰਡੀਆ ਖੇਡਦੇ ਹੁੰਦੇ ਸੀਗੇ। ਤੇ ਬਾਕੀ ਆਏ ਆ ਵੀ ਹੌਲੀ ਹੌਲੀ ਜਿਵੇਂ ਪੁਰਾਣੇ ਪਲੇਅਰ ਆਏ ਆ, ਜਿਵੇਂ ਮਨਦੀਪ ਆ ਗਿਆ, ਬਚੀ ਆ ਮੁੰਡਾ ਆਪਣਾ ਹਿੰਮਤਪੁਰੇ ਤੋਂ, ਬਿੱਟੂ ਆ, ਲਾਲ ਬਾਈ ਆ, ਤੇ ਇਹ ਬਾਈ ਵਰਗੇ ਆਏ ਆ ਤੇ ਇਹਨਾਂ ਨੇ ਗੇਮ ਨੂੰ ਬਹੁਤ ਸੁਧਾਰ ਦਿੱਤਾ ਵਾ। ਤੇ ਹੌਲੀ ਹੌਲੀ ਫਿਰ ਵਧੀਆ ਹੁਣ ਆਉਣੇ ਵਰਗੇ ਆ, ਹੋਰ ਮੁੰਡੇ ਬਹੁਤ ਆ ਇੱਥੇ ਜਿਨ੍ਹਾਂ ਨੇ ਇੱਥੇ ਆ ਕੇ ਖੇਡਣ ਲੱਗੇ ਆ। ਪਰ ਉਹ ਆਏਂ ਆ ਵੀ ਇੰਡੀਆ ਵਾਲੀ ਗੱਲਬਾਤ ਤਾਂ ਹੈ ਨਹੀਂ ਗੀ, ਪਰ ਇੱਥੇ ਆਏਂ ਆ ਵੀ ਸ਼ਨੀ ਐਤਵਾਰ ਨੂੰ ਸਾਰੇ ਭਰਾ ਇਕੱਠੇ ਹੋ ਜਾਂਦੇ ਆ, ਆਪਦਾ ਵਧੀਆ ਮਨੋਰੰਜਨ ਕਰ ਲਈਦਾ। ਤੇ ਹੁਣ ਟੂਰਨਾਮੈਂਟਾਂ ਤੇ ਵੀ ਵਧੀਆ ਹੁਣ ਖੇਡੀਦਾ, 20-22 ਟੂਰਨਾਮੈਂਟ ਵੀ ਹੁੰਦੇ ਆ ਸਾਡੇ ਇੱਥੇ ਸਾਲ ਦੇ ਵਿੱਚ। ਹੌਲੀ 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 ਗੇਮ ਦਾ ਪੱਧਰ ਉੱਤੇ ਜਾ ਰਿਹਾ ਵਾ। ਬਾਕੀ ਅਸੀਂ ਆਏ ਆ ਮਾਲਵੇ ਕਲੱਬ ਨਾਲ ਜੁੜੇ ਆ, ਬਾਈ ਜੱਗੀ ਬਾਈ ਵਰਗਿਆਂ ਨਾਲ, ਤੇ ਉਹਨਾਂ ਨਾਲ ਵਧੀਆ ਪਰਿਵਾਰਿਕ ਰਿਲੇਸ਼ਨ ਆਪਣੇ, ਤੇ ਵਧੀਆ ਉਹ ਬਾਈ ਵਰਗੇ ਵੀ ਫੁੱਲ ਸਪੋਰਟ ਕਰਦੇ ਆ ਸਾਨੂੰ ਹਰੇਕ ਚੀਜ਼ ਨਾਲੋਂ। ਮਾਲਵਾ ਕਲੱਬ ਵੱਲੋਂ ਹਰੇਕ ਜਿਵੇਂ ਬੁਕਿੰਗ ਬਾਕਿੰਗ ਸਾਰਾ ਕੁਝ ਕਰਾ ਕੇ ਦਿੰਦੇ ਆ। ਹੋਰ ਵੀ ਜਿਵੇਂ ਆਸਟ੍ਰੇਲੀਆ ਵੀ ਜਿਵੇਂ ਮਨਦੀਪ ਜਾਂਦਾ ਖੇਡਣ, ਅਤੇ ਹੋਰ ਸਾਰਾ ਮਤਲਬ ਕਿ ਹੁਣ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ ਵਾਲੀਬਾਲ। ਪਰ ਐਂ ਆ ਵੀ ਥੋੜ੍ਹਾ ਟਾਈਮ ਲੱਗੂਗਾ, ਵੀ ਆਪਾਂ ਇੰਡੀਆ ਵਾਲੀ ਗੱਲਬਾਤ ਤਾਂ ਨਹੀਂ ਕਹਿ ਸਕਦੇ ਕਿ ਵੀ ਇੰਡੀਆ ਵਾਲੀ ਗੱਲਬਾਤ ਏਡੀ ਛੇਤੀ ਬਣ ਜੂਗੀ, ਪਰ ਐਂ ਆ ਵੀ ਹੌਲੀ ਹੌਲੀ ਟਰਾਈ ਕਰ ਰਹੇ ਆ। ਜਿਵੇਂ ਸੀਨੀਅਰ ਪਲੇਅਰ ਆ ਗਏ ਆ, ਦੋ ਚਾਰ ਹੋਰ ਆ ਜਾਣਗੇ, ਫਿਰ ਗੇਮ ਦਾ ਲੈਵਲ ਬਹੁਤ ਉੱਤੇ ਜਾ ਵੜੂਗਾ।
ਜਿਵੇਂ ਆਪਾਂ ਇੰਡੀਆ ਦੇ ਵਿੱਚ ਬਾਈ ਟੂਰਨਾਮੈਂਟ ਦੇਖਦੇ ਹਾਂ ਵੀ ਪਿੰਡਾਂ ਪਿੰਡਾਂ 'ਚ ਨਾਈਟ ਦੇ ਟੂਰਨਾਮੈਂਟ ਵੀ ਹੁੰਦੇ ਆ ਵਾਲੀਬਾਲ ਦੇ, ਤੇ ਇੱਥੇ ਵੀ ਟੂਰਨਾਮੈਂਟ ਹੁੰਦੇ ਆ। ਤੁਸੀਂ ਇਹਨੂੰ ਕੀ ਰੀਜ਼ਨ ਮੰਨਦੇ ਹੋ ਵੀ ਪੰਜਾਬੀ ਆਪਣੇ ਘੱਟ ਆ ਵੀਰ ਭਰਾ, ਜਾਂ ਭਾਈਚਾਰਾ ਘੱਟ ਆ, ਜਾਂ ਭਾਈਚਾਰਾ ਹੈਗਾ ਜਾਂ ਘੱਟ ਆਉਂਦਾ ਦੇਖਣ, ਜਾਂ ਕੁਛ ਵੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਨਹੀਂ ਬਈ, ਭਾਈਚਾਰਾ ਤਾਂ ਬਹੁਤ ਆ, ਆਪਣੇ ਪੰਜਾਬੀ ਬਹੁਤ ਆ ਇੱਥੇ ਬੰਦੇ ਜਿਹੜੇ ਪੁਰਾਣੇ ਆਏ ਹੋਏ ਆ। ਪਰ ਮੇਨ ਗੱਲ ਇਹ ਆ ਵੀ ਇਹ ਆਪਣੇ ਪਿੰਡਾਂ ਵਾਲੀ ਗੇਮ ਆ, ਇਹਨੂੰ ਇੱਥੇ ਬਹੁਤੇ ਬੰਦਿਆਂ ਨੂੰ ਪਤਾ ਹੀ ਨਹੀਂਗਾ ਵੀ ਵਾਲੀਬਾਲ ਸ਼ੂਟਿੰਗ ਵੀ ਕੋਈ ਗੇਮ ਆ। ਕਈ ਬੰਦੇ ਹੈਗੇ ਆ ਪੁਰਾਣੇ, ਜੇ ਮੰਨ ਲਾ 100 ਬੰਦਾ ਖੇਡਦਾ, 100 ਦੇ ਵਿੱਚੋਂ 10-20 ਬੰਦਿਆਂ ਨੂੰ ਪਤਾ ਵੀ ਹਾਂ ਵਾਲੀਬਾਲ ਸ਼ੂਟਿੰਗ ਵੀ ਕੋਈ ਗੇਮ ਆ, ਕਿਉਂਕਿ ਇਹ ਪਿੰਡਾਂ ਵਾਲੀ ਗੇਮ ਆ। ਅਤੇ ਹੌਲੀ ਹੌਲੀ ਉਸ ਹਿਸਾਬ ਨਾਲ ਫਿਰ ਇੱਥੇ ਵੱਧ ਰਹੇ ਆ। ਹੁਣ ਜਿਵੇਂ ਟੂਰਨਾਮੈਂਟ ਆ, ਉਨਾ ਇਕੱਠ ਤਾਂ ਨਹੀਂ ਬਾਈ ਹੁੰਦਾ ਗਾ ਇੱਥੇ, ਪਰ ਹੁਣ ਆਏਂ ਆ ਵੀ ਜਿਵੇਂ ਪਿਛਲੇ ਸਾਲ ਘੱਟ ਸੀ, ਇਸ ਸਾਲ ਜ਼ਿਆਦਾ ਹੋਊਗਾ, ਅਗਲੇ ਸਾਲ ਫਿਰ ਐਂ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਰਿਹਾ ਵਾ। ਹੁਣ ਇੰਟਰਸਟ ਦੇ ਰਹੇ ਆ ਲੋਕ ਵੀ ਆਪਦਾ ਕਬੱਡੀ ਦੇ ਨਾਲ ਨਾਲ ਲੋਕ ਸਾਨੂੰ ਵੀ ਵੇਖਦੇ ਆ ਖੇਡਦਿਆਂ ਨੂੰ।
ਸੋ ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਗੱਲ ਲੱਗੀ ਬਾਈ ਤੁਹਾਡੀ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਬਾਈ ਪਿਛਲੇ ਗੇੜੇ ਵੀ ਸੰਗਦਾ ਜਿਹਾ ਸੀਗਾ ਤੇ ਐਤਕੀ ਵੀ ਥੋੜ੍ਹਾ ਥੋੜ੍ਹਾ ਸੰਗਦਾ, ਪਰ ਆਪਾਂ ਇਹ ਤੋਂ ਸੰਗਦੇ ਸੰਗਦੇ ਤੋਂ ਕੋਈ ਇੱਕ ਅੱਧਾ ਸਵਾਲ ਪੁੱਛ ਲਾਂਗੇ, ਕਿਉਂਕਿ ਪਹਿਲਾਂ ਹੀ ਬਾਈ ਨੇ ਕਹਿ ਤਾ ਵੀ ਮੇਰੇ ਤੋਂ ਬਾਹਲੀਆਂ ਗੱਲਾਂ ਬਾਤਾਂ ਨਾ ਪੁੱਛੀ ਯਾਰ। ਤੇ ਚਲੋ ਇੱਕ ਅੱਧੀ ਗੱਲਬਾਤ ਪੁੱਛਦੇ ਹਾਂ। ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਗੱਲ ਬਾਰੇ?
ਬਾਈ ਇੰਡੀਆ ਤੋਂ ਵੀ ਖੇਡਦੇ ਸੀਗੇ, ਇੱਥੇ ਆ ਕੇ ਵੀ ਗੇਮ ਨਾਲ ਜੁੜ ਗਏ। ਜਿੰਨੇ ਵੀ ਪਲੇਅਰ, ਬਾਈ ਮਨਦੀਪ ਹੋਇਆ, ਬਾਈ ਰਾਜੂ ਬਚੀ, ਬਾਈ ਆਸ਼ੀਸ਼ ਹੋਇਆ, ਬਾਈ ਬਿੱਟੂ, ਜਿੰਨੇ ਵੀ ਪੁਰਾਣੇ ਖੇਡਦੇ ਸੀ ਇੰਡੀਆ ਤੋਂ, ਉਹ ਇੱਥੇ ਆ ਕੇ ਮਿਲ ਗਏ ਸਾਰੇ। ਇਹਨਾਂ ਨਾਲ ਮਨ ਲੱਗ ਗਿਆ ਆ ਕੇ। ਬਾਕੀ ਮਾਹੌਲ ਅੱਗੇ ਨਾਲੋਂ ਬਹੁਤ ਫਰਕ ਆ, ਪਹਿਲਾਂ ਇੰਨਾ ਨਹੀਂ ਸੀਗਾ ਅਤੇ ਹੁਣ ਅੱਗੇ ਨਾਲੋਂ ਫਰਕ ਬਹੁਤ ਪੈ ਗਿਆ।
ਜਿਵੇਂ ਬਾਈ ਕਬੱਡੀ ਦੇ ਗਰਾਊਂਡ ਭਰੇ ਹੁੰਦੇ ਆ, ਤੇ ਤੁਸੀਂ ਵੀ ਐਂ ਚਾਹੁੰਦੇ ਹੋ ਵੀ ਇੱਥੇ ਵਾਲੀਬਾਲ ਦੇ ਵੀ ਆਪਣੇ ਪੂਰੇ ਗਰਾਊਂਡ ਭਰੇ ਹੋਣ?
ਉਹ ਤਾਂ ਚਾਹੁੰਦੇ ਹੀ ਆ ਜੀ, ਹਰੇਕ ਪਲੇਅਰ ਦੇ ਆਹੀ ਇੱਛਾ ਹੁੰਦੀ ਆ ਵੀ ਵਧੀਆ ਦਰਸ਼ਕ ਹੋਣ ਸਾਰੇ, ਪੂਰੀ ਭੀੜ ਹੋਵੇ ਦੇਖਣ ਵਾਲੀ, ਅਤੇ ਉਸ ਕਰਕੇ ਵੀ ਅੱਗੇ ਨਾਲੋਂ ਤਾਂ ਬਹੁਤ ਫਰਕ ਆ, ਹੌਲੀ ਹੌਲੀ ਫਰਕ ਪੈ ਜਾਣਾ ਬਾਈ।
ਕਿੰਨੇ ਸਾਲਾਂ ਤੋਂ ਜੁੜੇ ਹੋਏ ਆ ਬਾਈ ਵਾਲੀਬਾਲ ਦੇ ਨਾਲ ਤੁਸੀਂ?
ਵਾਲੀਬਾਲ ਨਾਲ ਬਾਈ 2011-12 ਤੋਂ ਜੁੜਿਆ ਹੋਇਆ ਮੈਂ।
ਵੀ ਹੋ ਗਏ 13-14 ਸਾਲ ਆਪਾਂ ਕਹਿ ਸਕਦੇ ਹਾਂ। ਸੋ ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ, ਵਧੀਆ ਵਧੀਆ, ਤੁਸੀਂ ਦੱਸੋ, ਚੜ੍ਹਦੀ ਕਲਾ ਚੋਂ?
ਸੈੱਟ ਆ, ਸੈੱਟ ਆ ਬਾਈ, ਵਧੀਆ।
ਚਲੋ ਵਧੀਆ ਬਾਈ। ਤੇ ਬਾਈ ਆਪਾਂ ਜਿਵੇਂ ਹੁਣ ਪਿੱਛੇ ਵੀ ਬਾਈ ਹੁਣਾਂ ਤੋਂ ਗੱਲਬਾਤ ਸਾਰੀ ਪੁੱਛੀ, ਤੁਹਾਡੇ ਕੀ ਵਿਚਾਰ ਹੈ ਇਸ ਗੱਲ ਬਾਰੇ ਵੀ ਆਪਣੇ ਇੱਥੇ ਘੱਟ ਆਉਂਦੇ ਆ ਪੰਜਾਬੀ ਦੇਖਣ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਯਾਰ ਬਾਈ, ਕੰਮ ਦੇ ਰੁਝੇਵੇਂ ਆ ਹਰੇਕ ਬੰਦੇ ਦੇ। ਹੁਣ ਬਾਈ ਹੋਰਾਂ ਨੂੰ ਸ਼ੌਂਕ ਆ, ਬਾਈ ਅਮਨ ਆ, ਆਸ਼ੀਸ਼ ਆ, ਇਹ ਹੁਣ ਬਾਈ ਅਮਨਜੋਤ ਆ, ਇਹ ਗਰਾਊਂਡ ਦਾ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਆ। ਅਸੀਂ ਤਾਂ ਸਿਰਫ ਖੇਡਣ ਆਉਣੇ ਆ, ਗਰਾਊਂਡ ਤਿਆਰ ਹੁੰਦਾ ਖੇਡ ਕੇ ਮੁੜ ਜਾਂਦੇ ਆ ਨਾ।
ਹੂੰ ਹੂੰ
ਅਤੇ ਇਹ ਵਿਚਾਰੇ ਸਪੈਸ਼ਲੀ ਬੁਕਿੰਗਾਂ ਕਰਾਉਣੀਆਂ ਜਾਂ ਜੋ ਵੀ ਇਹ ਟੀਮ ਨੂੰ ਜਿਵੇਂ ਵੀ ਖਿਡਾਉਣਾ ਕਲੱਬ ਨੂੰ, ਇਹਦੇ ਵਿਚਾਰਿਆਂ ਦਾ ਬਹੁਤ ਸਹਿਯੋਗ ਹੈ।
ਹੂੰ ਹੂੰ
ਅਤੇ ਬਾਕੀ ਫਿਰ ਬਾਈ ਤੁਹਾਨੂੰ ਵੀ ਪਤਾ ਨਿਊਜ਼ੀਲੈਂਡ 'ਚ ਤੁਸੀਂ ਵੀ ਕੰਮ ਕਰ ਰਹੇ ਹੋ, ਇੰਨਾ ਦਾ ਕਿਸੇ ਕੋਲੇ ਟਾਈਮ ਹੀ ਹੈ ਨਹੀਂ, ਅਗਲਾ ਜੋਬ ਤੋਂ ਘਰੇ ਅਤੇ ਘਰ ਤੋਂ ਫਿਰ ਜੋਬ। ਬਾਕੀ ਸਿੱਖ ਗੇਮਾਂ ਦੇ ਵਿੱਚ ਠੀਕ ਹੋ ਜਾਂਦਾ ਇਕੱਠ ਬਈ, ਕਬੱਡੀ ਦੇ ਨਾਲ ਟੂਰਨਾਮੈਂਟ ਹੁੰਦੇ ਆ, ਵਾਲੀਬਾਲ ਵੀ ਉਦੋਂ ਥੋੜ੍ਹਾ ਜਿਹਾ ਮੈਚ ਕਬੱਡੀ ਦਾ ਹਲਕਾ ਆ ਜਾਏ ਤਾਂ ਫਿਰ ਉਹ ਵਾਲੀਬਾਲ ਲਈ ਵੀ ਠੀਕ ਹੋ ਜਾਂਦਾ ਰੌਣਕ। ਅਤੇ ਬਾਕੀ ਫਿਰ ਬਾਈ ਹਜੇ ਨਵਾਂ ਹੀ ਚੱਲਿਆ ਕੰਮ, ਤੇ ਠੀਕ ਹੋਊਗਾ, ਵਧੀਆ ਚੱਲੂਗਾ ਕੰਮ।
ਵੀ ਉਮੀਦ ਆ ਸਾਲ ਦੇ ਵਿੱਚ ਵਿੱਚ ਇੱਥੇ ਪੂਰਾ ਗਰਾਊਂਡ ਆਪਣੇ ਭਰਨ ਲੱਗ ਜਾਊਗਾ।
ਇਸ ਵਾਰ ਬਈ ਲੱਗ ਰਿਹਾ ਵੀ ਸਿੱਖ ਗੇਮਾਂ ਤੇ ਜਿਵੇਂ ਪਲੇਅਰਾਂ ਦੇ ਵੀਜ਼ੇ ਵੀ ਲਵਾ ਰਿਹਾ ਕਲੱਬ ਜੀ, ਸਾਰੇ ਕਲੱਬ ਹੀ ਕੋਸ਼ਿਸ਼ ਕਰ ਰਹੇ ਆ। ਆਸਟ੍ਰੇਲੀਆ ਤੋਂ ਮੁੰਡੇ ਉਹ ਖੇਡਣ ਆਉਂਦੇ ਆ। ਹੁਣ ਇਸ ਵਾਰ, ਮਗਰਲੀ ਵਾਰ ਇੱਕ ਮੁੰਡੇ ਦਾ ਲੱਗਿਆ ਸੀਗਾ ਇੰਡੀਆ ਤੋਂ ਵੀਜ਼ਾ, ਇਸ ਵਾਰ ਵੀ ਲਵਾ ਰਹੇ ਆ। ਜਿਵੇਂ ਕੋਈ ਕੈਨੇਡਾ ਤੋਂ ਵੀ ਮੁੰਡਿਆਂ ਦੇ ਕਰ ਰਹੇ ਆ ਟਰਾਈ, ਸਾਰੇ ਕਲੱਬ ਕਰੀ ਜਾਂਦੇ ਆ। ਤੇ ਉਹ ਜੇ ਇਸ ਤਰ੍ਹਾਂ ਲੱਗਦਾ ਰਿਹਾ ਤਾਂ ਬਾਈ ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ, ਹੋਊਗਾ ਇਕੱਠ ਵਧੀਆ ਹੋਊਗਾ।
ਸੋ ਇੱਕ ਗੱਲ ਬਾਈ ਦੀ ਬਹੁਤ ਵਧੀਆ ਲੱਗੀ ਹੈ ਵੀ ਇੱਥੇ ਕੰਮਾਂ ਤੋਂ ਵਿਹਲ ਹੈ ਨਹੀਂ, ਪਰ ਫਿਰ ਵੀ ਤੁਸੀਂ ਦੇਖੋ ਬਾਈ ਹੁਣੇ ਇੱਥੇ ਗਰਾਊਂਡ ਦੇ ਵਿੱਚ ਜੁੜੇ ਆ, ਵਾਲੀਬਾਲ ਦੇ ਵਿੱਚ ਜੁੜੇ ਆ। ਸੋ ਇਹ ਬਹੁਤ ਵਧੀਆ ਗੱਲ ਹੈ, ਇਹ ਪੰਜਾਬੀ ਹੋਣ ਕਰਕੇ ਜੁੜੇ ਆ ਆਪਣੇ ਵੀਰ ਭਰਾ ਸਾਰੇ। ਸੋ ਇੰਡੀਆ ਤੋਂ ਆ, ਇੰਡੀਆ ਬਾਈ ਜਿੱਥੇ ਵੀ ਆ ਝੰਡੇ ਝੂਲਦੇ ਹੀ ਰਹਿੰਦੇ ਆ। ਸੋ ਅਗਲੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਧੰਨਵਾਦ ਤੁਹਾਡਾ ਬਹੁਤ ਬਹੁਤ ਪਰਦੇਸੀ ਟੀਵੀ ਦਾ, ਤੁਸੀਂ ਸਮੇਂ-ਸਮੇਂ 'ਤੇ ਵਾਲੀਬਾਲ ਨੂੰ ਪ੍ਰਮੋਟ ਕਰਦੇ ਹੋ। ਅਤੇ ਮੇਰਾ ਨਾਮ ਵੀਰੇ ਮਨਪ੍ਰੀਤ ਆ ਅਤੇ ਮੇਰਾ ਪਿੰਡ ਕੈਲਪੁਰ, ਜ਼ਿਲ੍ਹਾ ਲੁਧਿਆਣਾ, ਮੁੱਲਾਂਪੁਰ ਦਾਖੇ ਦੇ ਕੋਲੇ ਪਿੰਡ ਆ। ਅਤੇ ਪਿਛਲੇ 10-12 ਸਾਲਾਂ ਤੋਂ ਵਾਲੀਬਾਲ ਨਾਲ ਜੁੜੇ ਆ ਅਤੇ ਇੰਡੀਆ ਵੀ ਖੇਡਦੇ ਸੀ ਅਤੇ ਬਾਈ ਮਨਦੀਪ ਉਹਨਾਂ ਨੂੰ, ਲਾਲ ਬਾਈ ਨੂੰ, ਬਿੱਟੂ ਨੂੰ, ਅਸ਼ੀਸ਼ ਨੂੰ, ਇਹ ਇੰਡੀਆ ਤੋਂ ਅਸੀਂ ਜਾਣਦੇ ਹਾਂ। ਇੱਕ ਦੂਜੇ ਨੂੰ ਟੂਰਨਾਮੈਂਟ ਜਿਵੇਂ ਮਿਲਦੇ ਰਹਿੰਦੇ ਸੀ। ਅਤੇ ਮੈਨੂੰ ਵਾਲੀਬਾਲ ਦਾ ਬਈ ਪਹਿਲਾਂ ਇੱਥੇ ਪਤਾ ਨਹੀਂ ਸੀ ਵੀ ਖੇਡਦੇ ਆ, ਅਤੇ ਬਾਈ ਹੁਣਾਂ ਜਿਵੇਂ ਇੰਡੀਆ ਤੋਂ ਜਾਣਦੇ ਸੀਗੇ ਅਤੇ ਮਨਦੀਪ ਬਾਈ ਜਦੋਂ ਆਇਆ ਅਤੇ ਫਿਰ ਖੇਡਣ ਲੱਗ ਗਏ। ਅਤੇ ਐਵਰੀ ਵੀਕਐਂਡ ਜਿਵੇਂ ਪ੍ਰੈਕਟਿਸ ਹੁੰਦੀ ਆ ਅਤੇ ਟੂਰਨਾਮੈਂਟ ਵੀ ਜਿਵੇਂ ਹੁੰਦੇ ਆ, ਟੂਰਨਾਮੈਂਟਾਂ 'ਤੇ ਪਾਰਟੀਸਪੇਟ ਕਰਦੇ ਮਾਲਵਾ ਕਲੱਬ ਨਿਊ, ਅਤੇ ਮਾਲਵਾ ਕਲੱਬ ਵੀ ਸਪੋਰਟ ਕਰਦਾ ਵਧੀਆ ਸਾਨੂੰ। ਅਤੇ ਫਿਰ ਹੁਣ ਲਾਲ ਬਾਈ ਆ ਗਿਆ ਇੱਥੇ ਅਤੇ ਥੋੜ੍ਹਾ ਟਾਈਮ ਹੋਇਆ ਬਾਈ ਨੂੰ, ਬਿੱਟੂ ਬਾਈ ਆ ਗਿਆ, ਰਾਜੂ ਬਾਈ ਹਿੰਮਤਪੁਰਾ। ਅਤੇ ਪਹਿਲਾਂ ਚਾਰ ਕੁ ਟੀਮਾਂ ਹੁੰਦੀਆਂ ਸੀਗੀਆਂ ਬਾਈ ਇੱਥੇ, ਜਦੋਂ ਮੈਂ ਇੱਕ ਦੋ ਵਾਰੀ ਆਇਆ ਇੱਥੇ ਦੇਖਿਆ ਜਿਵੇਂ ਵਾਲੀਬਾਲ ਜਿਵੇਂ ਟੂਰਨਾਮੈਂਟ ਹੋਏ, ਅਤੇ ਹੁਣ 10-12 ਟੀਮਾਂ ਆਈਆਂ ਬਾਈ, ਵਧੀਆ ਮੈਚ ਲੱਗਦੇ ਆ ਸਾਰੇ। ਅਤੇ ਪਰ ਉਵੇਂ ਜਿਵੇਂ ਇੰਡੀਆ ਵਾਂਗੂ ਤਾਂ ਨਹੀਂ ਜਿਵੇਂ ਲੋਕ ਜਿਵੇਂ ਉਨੇ ਦੇਖਣ ਆਉਂਦੇ, ਪਰ ਟਾਈਮ ਲੱਗੂਗਾ ਥੋੜ੍ਹਾ, ਪਰ ਉਹ ਅੱਗੇ ਨਾਲੋਂ ਬਹੁਤ ਫਰਕ ਪਿਆ ਵਾ। ਜਿਵੇਂ ਟੀਮਾਂ 4 ਸੀ, 4 ਤੋਂ 10 ਹੋ ਗਈਆਂ ਥੋੜ੍ਹੇ ਟਾਈਮ ਵਿੱਚ ਹੀ। ਅਤੇ ਬਾਈ ਹੁਣੀ ਸਾਰੇ ਸੀਨੀਅਰ ਪਲੇਅਰ ਆ, ਵਧੀਆ ਪ੍ਰਮੋਟ ਕਰ ਰਹੇ ਆ ਵਾਲੀਬਾਲ ਨੂੰ। ਅਤੇ ਬਾਕੀ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਸੋ ਬਾਈ ਤੁਸੀਂ ਆਉਂਦੇ ਹੋ ਇੱਥੇ ਖੇਡਣ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਦੇਖ ਕੇ ਹੋਰ ਵੀ ਸਾਰੇ ਆਉਣਗੇ, ਅਸੀਂ ਵੀ ਸਾਨੂੰ ਵੀ ਹੌਸਲਾ ਹੁੰਦਾ ਵੀ ਸਾਡੇ ਵੀਰ ਭਰਾ ਖੇਡਦੇ ਆ, ਸੋ ਆਪਾਂ ਉਹਨਾਂ ਨਾਲ ਮਿਲੀਏ, ਗੱਲਬਾਤ ਕਰੀਏ, ਦੇਖ ਕੇ ਆਈਏ।
ਹਾਂਜੀ, ਉਹੀ ਬਾਈ ਵਾਲੀਬਾਲ ਦਾ ਇੱਕ ਵੀ ਕੀੜਾ ਹੀ ਆ, ਮਤਲਬ ਸ਼ੌਂਕ ਹੀ ਇੰਨਾ। ਅਤੇ ਮੈਂ ਅਤੇ ਮਨਦੀਪ ਅਸੀਂ ਹੈਮਿਲਟਨ ਤੋਂ ਆਉਂਦੇ ਹਾਂ ਐਵਰੀ ਵੀਕ ਖੇਡਣ ਇੱਥੇ, ਅਤੇ ਜਿਵੇਂ ਪ੍ਰੈਕਟਿਸ ਹੁੰਦੀ ਹੈ ਕਈ ਵਾਰੀ ਤਾਂ ਦੋਨੇ ਦਿਨ ਵੀ ਆ ਜਾਂਦੇ, ਉੱਦਾਂ ਇੱਕ ਦਿਨ ਤੋਂ ਨਹੀਂ ਆਉਂਦੇ ਵੀਕ ਦੇ ਵਿੱਚ।
ਵੀ ਮੰਨ ਲਓ ਤੁਸੀਂ ਬਾਈ 100-200 ਕਿਲੋਮੀਟਰ ਕੱਢ ਕੇ ਆਉਂਦੇ।
ਹਾਂਜੀ ਹਾਂਜੀ, ਵੀ ਵਾਲੀਬਾਲ ਦਾ ਸ਼ੌਂਕ ਹੀ ਇੰਨਾ ਬਾਈ, ਕੀੜਾ ਹੀ ਆ, ਨਹੀਂ ਰਿਹਾ ਜਾਂਦਾ ਖੇਡੇ ਬਿਨਾਂ।
ਬਾਈ ਇਹ ਗੇਮ ਨਾਲ ਜੇ ਬੰਦਾ ਇੱਕ ਵਾਰੀ ਬੰਦਾ ਪਿਆਰ ਪੈ ਜਾਵੇ ਨਾ ਗੇਮ ਨਾਲ। ਹੁਣ ਇੱਥੇ ਮੰਨ ਲਾ ਲਾਲ ਬਾਈ ਤਾਂ ਚੱਲ ਥੋੜ੍ਹਾ ਟਾਈਮ ਹੋਇਆ, ਮਨਦੀਪ ਆ, ਬਚੀ ਆ, ਇਹ ਸਨ 1997 98 ਦੇ ਖੇਡਦੇ ਆ ਅਤੇ 2024 ਚੱਲੀ ਜਾਂਦਾ ਅਤੇ ਅੱਜ ਤੱਕ ਖੇਡੀ ਜਾਂਦੇ। ਇਹ ਬਸ ਸਿਰਫ ਗੇਮ ਨਾਲ ਪਿਆਰ ਕਰਕੇ ਹੀ ਇੰਨਾ ਟਾਈਮ ਆ ਬਾਈ।
ਇਹ ਗੇਮ ਬਹੁਤ ਵਧੀਆ ਗੇਮ ਆ। ਮੈਂ ਜ਼ਰੂਰ ਆਪਦੇ ਜਿਹੜੇ ਇੱਥੇ ਵੀ ਲੋਕ ਆ, ਜਿਹੜੇ ਇੱਥੋਂ ਦੇ ਬੋਰਨ ਵੀ ਆ ਬੰਦੇ, ਬੱਚੇ ਆ ਜਿਹੜੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੂੰਗਾ ਵੀ ਪੇਰੈਂਟਸ ਨੂੰ ਵੀ ਤੁਸੀਂ ਇਹ ਗੇਮ ਨੂੰ ਪ੍ਰਮੋਟ ਕਰੋ, ਵੀ ਆਪਦੇ ਬੱਚਿਆਂ ਨੂੰ ਭੇਜੋ। ਵਧੀਆ ਗੇਮ ਆ ਇਹ, ਖੇਡਣ ਵਾਲੀ ਗੇਮ ਆ। ਵੀ ਇਹ ਇੱਕ ਬੰਦਾ ਇੱਕ ਵਾਰੀ ਜੇ ਇੰਟਰਸਟ ਦੇ ਦੇਵੇ ਨਾ ਇਹਨੂੰ ਗੇਮ ਨੂੰ, ਤੇ ਬੰਦਾ ਬਹੁਤ ਵਧੀਆ ਅਗਾਂਹ ਐਵੇਂ ਵੀ ਦੂਜਾ ਅਗਾਂਹ ਦੂਜਾ ਲੈਵਲ ਤਾਂ ਨਹੀਂ ਆਪਾਂ ਬਣਾ ਸਕਦੇ, ਪਰ ਐਂਟਰਟੇਨਮੈਂਟ ਬਹੁਤ ਵਧੀਆ, ਗੇਮ ਨਾਲ ਪਿਆਰ ਹੋ ਜਾਂਦਾ ਬਸ ਇੱਕ ਇਹ ਚੀਜ਼।
ਸੋ ਬਾਈ ਦੀ ਗੱਲ ਮੈਂ ਕਈ ਵਾਰੀ ਸੁਣਦਾ ਹਾਂ, ਬਾਈ ਦੱਸਦਾ ਹੁੰਦਾ ਵੀ ਇਹ ਕਹਿੰਦਾ ਹੱਡਾਂ ਦੇ ਨਾਲ ਹੀ ਜਾਊ ਇਹ। ਇਹ ਕਹਿੰਦਾ ਜੇ ਖੇਡ ਇਹੋ ਜੀ।
ਇਹ ਗੱਲ ਜਮਾਂ ਸਹੀ ਆ ਬਾਈ। ਇਹ ਤੁਸੀਂ ਵੇਖ ਲਓ, ਕਈ ਇਹ ਜਿਵੇਂ ਹੁਣ ਇਹ 100-100 ਕਿਲੋਮੀਟਰ ਤੋਂ ਆਉਂਦੇ ਆ, ਹੋਰ ਕਈ ਹੋਰ ਦੂਜੇ ਕਲੱਬ 'ਚ ਵੀ ਆ ਮੁੰਡੇ, ਉਹ ਜਿਹੜੇ ਦੂਸਰੀ ਸਿਟੀਆਂ 'ਚ ਵੀ ਰਹਿੰਦੇ ਆ, ਕਈ ਵਾਰੀ ਟੂਰਨਾਮੈਂਟ ਸਪੈਸ਼ਲ ਆਪਦੀ ਟਿਕਟ ਕਰਾ ਕੇ ਸਪੈਸ਼ਲ ਵਾ ਖੇਡਣ ਹੀ ਆਉਂਦੇ ਆ। ਇਹ ਬਸ ਇਹ ਗੇਮ ਨਾਲ ਪਿਆਰ ਹੀ ਆ ਬਾਈ।
ਨਹੀਂ ਨਹੀਂ, ਸੋ ਬਹੁਤ ਵਧੀਆ ਗੱਲ ਆ ਬਾਈ ਤੁਹਾਡੀ। ਅੱਛਾ ਅੱਛਾ, ਕ੍ਰਾਈਸਟਚਰਚ
ਤੋਂ ਵੀ ਹਾਂ, ਮੁੰਡੇ ਮੂਵ ਹੋ ਗਏ ਸੀ ਜਿਵੇਂ ਉੱਥੇ ਤੇ ਖੇਡਣਾ ਇੱਕ ਦੋ ਟੂਰਨਾਮੈਂਟ ਦੇ, ਤੇ ਬਾਕੀ ਟਰੰਗੇ ਤੋਂ ਵੀ ਹੈਗੇ ਮੁੰਡੇ ਜਿਵੇਂ ਆਉਂਦੇ, ਮਤਲਬ ਕਿ ਜਿਹਨਾਂ ਨੂੰ ਪਿਆਰ ਆ ਗੇਮ ਦੇ ਨਾਲ ਤੇ ਆਪਦਾ ਕੰਮਕਾਰ ਜੇ ਜੌਬ ਵੀ ਹੈਗੀ ਆ 6-6 ਦੀ ਫਿਨਿਸ਼ ਕਰਕੇ, ਮਤਲਬ ਵੀ ਖੇਡਣਾ ਹੀ ਆ, ਖੇਡਣ ਦਾ ਕੀੜਾ ਹੀ ਆ ਵੀ ਜਾਈਏ ਅਸੀਂ।
ਸੋ ਬਾਈ ਇਹ ਜਿੰਨਾ ਚਿਰ ਹੱਡ ਗੋਡੇ ਸਲਾਮਤ ਆ, ਓਨਾ ਚਿਰ ਤੁਸੀਂ ਖੇਡ ਨਹੀਂ ਛੱਡ ਸਕਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਆ ਜੀ?
ਬਸ ਵਧੀਆ ਬਾਈ, ਵਧੀਆ ਵਧੀਆ। ਕਿਹੜਾ ਪਿੰਡ ਆ ਬਾਈ ਆਪਣਾ?
ਮੋਗਾ ਹੀ ਆ ਬਾਈ ਮੇਰਾ ਵੀ।
ਅੱਛਾ, ਮੋਗੇ ਤੋਂ ਨਾਲ ਨਾਲ ਦੇ ਬਾਈ ਖੜੇ।
ਮੋਗੇ ਹੀ, ਸਾਰੇ ਮੋਗੇ ਵਾਲੇ ਇਕੱਠੇ ਹੋਏ ਆ।
ਮਸ਼ਹੂਰ ਆ ਪੂਰਾ।
ਅੱਛਾ ਅੱਛਾ।
ਤੁਸੀਂ ਦੇਖਿਆ ਹੋਣਾ ਬਾਈ।
ਅੱਛਾ, ਮੈਂ ਨਹੀਂ ਕਮੈਂਟਰੀ ਤੇ ਨਹੀਂ ਬਾਈ ਨੂੰ ਹਜੇ ਮਿਲਿਆ, ਪਰ ਹੁਣ ਜ਼ਰੂਰ ਮਿਲਾਂਗੇ।
ਨਾ ਨਾ ਬਾਈ, ਕੋਈ ਨਹੀਂ, ਮਿਲਦੇ ਜੁਲਦੇ ਰਵਾਂਗੇ। ਹੋਰ ਕਿਵੇਂ ਚੱਲਦਾ? ਸਭ ਵਧੀਆ?
ਬਸ ਸਭ ਵਧੀਆ ਬਾਈ, ਮਾਲਕ ਦੀ ਕਿਰਪਾ।
ਬਾਕੀ ਬਾਈ ਇਹਨਾਂ ਨੇ ਸਾਰਿਆਂ ਨੇ ਗੱਲਾਂ ਤਾਂ ਕਰ ਹੀ ਦਿੱਤੀਆਂ ਪੂਰੀਆਂ, ਹੁਣ ਰਹਿਣ ਜੋ ਕਿਹਾ ਨਹੀਂ। ਬਾਕੀ ਮੈਂ ਇਹ ਗੇਮ ਤਾਂ ਯਾਰ ਇੱਥੇ ਆ ਕੇ ਸ਼ੁਰੂ ਕੀਤੀ ਆ, ਹੁਣ ਮੈਨੂੰ ਲੱਗਦਾ 3-4 ਮਹੀਨੇ ਹੀ ਹੋਏ ਖੇਡਦੇ ਨੂੰ। ਸਭ ਤੋਂ ਵੱਡੀ ਗੱਲ ਯਾਰ ਇਹ ਆ ਵੀ ਮੈਂ ਕਹਿੰਦਾ ਵੀ ਜਿਹੜਾ ਵੀ ਬੰਦਾ ਗੇਮ ਖੇਡਦਾ, ਹਫ਼ਤੇ ਦੇ ਕੰਮਾਂ ਕਾਰਾਂ ਦਾ ਜਿਹੜਾ ਬੋਝ ਪੈਂਦਾ ਬੰਦੇ ਤੇ, ਠੀਕ ਆ, ਉਹ ਇੱਥੇ ਆ ਕੇ ਸਾਰਾ ਇੱਕ ਹਿਸਾਬ ਨਾਲ ਵੀ ਇਹ ਗੇਮ ਸਟ੍ਰੈਸ ਬਸਟਰ ਆ, ਵੀ ਉਹ ਬੰਦੇ ਦਾ ਸਟ੍ਰੈਸ ਦੂਰ ਹੋ ਜਾਂਦਾ ਜੇ ਕਿਸੇ ਚੀਜ਼ ਦਾ ਕੋਈ ਵੀ ਹੈ ਇੰਜੋਇਮੈਂਟ ਆ। ਤੇ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਨਹੀਂ ਪਤਾ ਗੇਮ ਦਾ ਜਾਂ ਆਸੇ-ਪਾਸੇ ਦੇ ਆ, ਇੱਥੇ ਟਾਕਾਨੀਨੀ ਦੇ ਵਿੱਚ ਬਰੂਸ ਪੋਲਮੈਨ ਪਾਰਕ 'ਚ ਅਸੀਂ ਪ੍ਰੈਕਟਿਸ ਕਰਦੇ ਆ ਸ਼ਨੀਵਾਰ ਐਤਵਾਰ 4 ਵਜੇ ਤੋਂ ਬਾਅਦ। ਜਿਹੜਾ ਬੰਦਾ ਮੇਰਾ ਵੀਰ ਸਿੱਖਣੀ ਚਾਹੁੰਦਾ ਇਹ ਗੇਮ ਜਾਂ ਖੇਡਣੀ ਚਾਹੁੰਦਾ, ਜਦੋਂ ਮਰਜ਼ੀ ਆ ਸਕਦਾ। 4 ਤੋਂ 6 ਵਜੇ ਤੱਕ ਇੱਥੇ ਹੀ ਹੁੰਦੇ ਆ, ਠੀਕ ਆ। ਕਿਸੇ ਬੰਦੇ ਨੂੰ ਨਾਂਹ ਨਹੀਂ, ਸਾਰਿਆਂ ਨੂੰ, ਪੰਜਾਬੀਆਂ ਨੂੰ ਜਾਂ ਹੋਰ ਕਮਿਊਨਿਟੀ ਦਾ ਖੇਡਣਾ ਚਾਹੁੰਦਾ, ਖੁੱਲ੍ਹ ਆ ਬਾਈ। ਕਿਉਂਕਿ ਆਪਾਂ ਸਾਰੇ ਕੰਮਾਂ ਕਾਰਾਂ ਵਾਲੇ ਬੰਦੇ ਆ ਯਾਰ, ਬਿਜ਼ੀ ਹੁੰਦਾ ਤੇ ਇੱਕ ਹਿਸਾਬ ਨਾਲ ਇਹਨੂੰ ਖੇਡ ਕੇ ਬੰਦੇ ਦਾ ਦਿਮਾਗ ਫਰੈਸ਼ ਹੋ ਜਾਂਦਾ।
ਸੋ ਬਾਈ ਨੇ ਬਹੁਤ ਵਧੀਆ ਗੱਲ ਕਹੀ। ਬਾਈ ਨੇ ਗੱਲ ਦੱਸੀ ਵੀ ਸਟ੍ਰੈਸ ਫ੍ਰੀ ਹੋ ਜਾਂਦਾ ਬੰਦਾ ਖੇਡ ਕੇ ਵੀ, ਤੇ ਜਿਹੜੇ ਬਾਈ ਇੱਥੇ ਦੇਖਣ ਆਉਣਗੇ ਉਹ ਵੀ ਬਹੁਤ ਵਧੀਆ ਆਪਦੇ ਆਪ ਨੂੰ ਮਹਿਸੂਸ ਕਰਨਗੇ, ਕਿਉਂਕਿ ਇਹ ਖੇਡ ਹੀ ਇਹੋ ਜਿਹੀ ਆ ਵਾਲੀਬਾਲ। ਸੋ ਆਪਾਂ ਨੂੰ ਵੀ ਵਾਲੀਬਾਲ ਨਾਲ ਜੁੜਨਾ ਚਾਹੀਦਾ ਹੈ। ਵੱਧ ਤੋਂ ਵੱਧ ਇੱਥੇ ਆਪਣੇ ਜਿੰਨੇ ਵੀ ਵੀਰ ਭਰਾ ਪੰਜਾਬੀ ਹੈਗੇ ਆ, ਸਾਰੇ ਰਲ ਮਿਲ ਕੇ ਇੱਥੇ ਜ਼ਰੂਰ ਪਹੁੰਚਿਆ ਕਰੋ ਜਦੋਂ ਵੀ ਗੇਮ ਹੁੰਦੀ ਆ। ਸੋ ਅਗਲੀ ਗੱਲਬਾਤ ਕਰਦੇ ਆ ਬਾਈ ਆਪਾਂ ਰੌਲੀ ਪਿੰਡ ਤੋਂ ਬਾਈ ਮਨਦੀਪ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡੇ ਕੀ ਵਿਚਾਰ ਹੈ ਇਸ ਗੱਲ ਨੂੰ ਲੈ ਕੇ ਜਿਹੜੀ ਅੱਜ ਆਪਾਂ ਇਸ ਗੱਲ ਤੇ, ਵੱਡੇ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਹਾਂ ਸਾਰੇ?
ਠੀਕ ਆ ਬਈ, ਇਹ ਹੁਣ ਪਹਿਲਾਂ ਤਾਂ ਥੋੜ੍ਹਾ ਜਿਹਾ ਜਦੋਂ ਮੈਂ ਇੱਥੇ ਆਇਆ ਸੀ ਨਿਊਜ਼ੀਲੈਂਡ ਵਿੱਚ, ਉਦੋਂ ਥੋੜ੍ਹੀ ਜਿਹੀ ਘੱਟ ਖੇਡਦੇ ਸੀਗੇ। ਉਸ ਤੋਂ ਬਾਅਦ ਆਹ ਵੀਜ਼ੇ ਲੱਗੇ ਲੱਗੇ ਕ੍ਰਿਕਟਰ, ਤੋਂ ਬਾਅਦ ਕਾਫੀ ਪਲੇਅਰ ਆ ਗਏ ਹੈਗੇ ਆ, ਜਿਵੇਂ ਆਹ ਲਾਲ ਬਾਈ ਆ ਗਿਆ, ਬਾਈ ਬੱਚੀ ਆ ਗਿਆ, ਹੋਰ ਫਾਈਵ ਰਿਵਰ ਕਲੱਬ ਚੋਂ ਪਲੇਅਰ ਆ ਗਏ ਕਾਫੀ। ਤਾਂ ਵਧੀਆ ਇੱਕ ਬਕਲੈਂਡ ਦੀ ਟੀਮ ਵਧੀਆ ਹੈਗੀ ਆ। ਯਾਨੀ ਕਿ ਉਸ ਤੋਂ ਬਾਅਦ ਵਧੀਆ ਭਰਵਾਂ ਹੁੰਗਾਰਾ ਮਿਲਿਆ। ਹੁਣ 2 ਸਾਲ ਹੋ ਗਏ, ਪਹਿਲਾਂ ਇੱਥੇ ਟੂਰਨਾਮੈਂਟ ਵੀ ਘੱਟ ਹੁੰਦੇ ਸੀਗੇ ਅਤੇ ਉਸ ਤੋਂ ਬਾਅਦ ਜਦੋਂ ਆਏ ਅਸੀਂ ਸਾਰੇ ਕਲੱਬਾਂ ਨੇ ਬਹਿ ਕੇ ਗੱਲਬਾਤ ਕੀਤੀ ਵੀ ਆਪਾਂ ਖੇਡਦੇ ਹੈਗੇ ਹਾਂ, ਵੀ ਥੋੜ੍ਹਾ ਜਿਹਾ ਗੇਮ ਅੱਗੇ ਲੈ ਕੇ ਜਾਈਏ। ਫਿਰ ਸਾਰੇ ਕਲੱਬਾਂ ਨੇ ਵੀ ਕਿਹਾ ਵੀ ਹਾਂ, ਸਹਿਮਤੀ ਪ੍ਰਗਟਾਈ ਵੀ ਹਾਂ ਆਪਾਂ ਨੂੰ ਟੂਰਨਾਮੈਂਟ ਕਰਾਉਣੇ ਚਾਹੀਦੇ ਆ। ਫਿਰ ਅਸੀਂ ਜਿੰਨੇ ਵੀ ਇੱਥੇ ਕਲੱਬ ਹੈਗੇ ਆ, ਹਰ ਇੱਕ ਮੰਥ ਵੀ ਇੱਕ ਕਲੱਬ ਨੇ ਟੂਰਨਾਮੈਂਟ ਕਰਾਉਣਾ ਅਤੇ ਉਹਦੇ ਨਾਲ ਵੀ ਕਾਫੀ ਪਲੇਅਰ, ਨਵੇਂ ਪਲੇਅਰ ਵੀ ਜੁੜੇ ਆ ਇੱਥੇ ਅਤੇ ਜਾਣੀ ਕਿ ਵਧੀਆ ਚੱਲ ਰਿਹਾ ਹੁਣ। ਅੱਗੇ ਤਾਂ ਘੱਟ ਸੀ ਹੁਣ, ਪਰ ਇਹ ਕਹਿ ਸਕਦੇ ਹਾਂ ਵੀ ਜਿਵੇਂ ਇੰਡੀਆ ਤੋਂ ਬਾਅਦ ਕੈਨੇਡਾ ਅਤੇ ਉਹ ਤੋਂ ਬਾਅਦ ਨਿਊਜ਼ੀਲੈਂਡ 'ਚ ਵਾਲੀਬਾਲ ਜ਼ਿਆਦਾ ਖੇਡੀ ਜਾਂਦੀ ਆ ਅਤੇ ਆਸਟ੍ਰੇਲੀਆ ਨਾਲੋਂ ਵੀ ਮੇਰੇ ਹਿਸਾਬ ਨਾਲ ਇੱਥੇ ਜ਼ਿਆਦਾ ਟੂਰਨਾਮੈਂਟ ਹੁੰਦੇ, ਆਸਟ੍ਰੇਲੀਆ ਵੀ ਇੰਨੇ ਟੂਰਨਾਮੈਂਟ ਨਹੀਂ ਹੁੰਦੇ ਹੈਗੇ ਗੇ।
ਸੋ ਮਹੀਨੇ ਦੇ ਜਾਂ ਆਪਾਂ ਔਸਤ ਲਾਈਏ ਜਾਂ ਸਾਲ ਦੀ ਔਸਤ ਲਾਈਏ, ਕਿੰਨੇ ਟੂਰਨਾਮੈਂਟ ਹੁੰਦੇ ਬਈ ਇੱਥੇ?
20 ਟੂਰਨਾਮੈਂਟ ਤਾਂ ਬਈ ਸਾਲ ਦੇ ਇੱਥੇ ਹੋਈ ਜਾਂਦੇ ਹੈਗੇ ਆ।
ਸੋ ਮਿੱਤਰੋ, ਤੁਸੀਂ ਸਾਰੀ ਗੱਲਬਾਤ ਬਾਈ ਹੁਣਾਂ ਤੋਂ ਆਪਾਂ ਪੁੱਛੀ ਤੇ ਬਾਈ ਹੁਣਾਂ ਨੇ ਸਾਰੀ ਦੱਸੀ। ਸੋ 20 ਟੂਰਨਾਮੈਂਟ ਬਾਈ ਹੁੰਦੇ ਆ, ਪਰ ਆਪਣੇ ਇੱਥੇ ਭਰਵਾਂ ਹੁੰਗਾਰਾ ਜ਼ਰੂਰੀ ਆ। ਸੋ ਇਹ ਤੁਹਾਡੇ ਸਾਰਿਆਂ ਦੇ ਸਾਥ ਨਾਲ ਹੋਣਾ। ਸੋ ਉਮੀਦ ਕਰਦੇ ਆ ਵੀ ਜਦੋਂ ਵੀ ਟੂਰਨਾਮੈਂਟ ਹੋਣਗੇ ਵਾਲੀਬਾਲ ਦੇ, ਆਪਣੇ ਸਾਰੇ ਭਾਈਚਾਰਾ, ਆਪਣੀ ਕਮਿਊਨਿਟੀ, ਸਾਰੇ ਆਪਣੇ ਇੰਡੀਆ ਦੇ ਲੋਕ ਵੱਧ ਚੜ੍ਹ ਕੇ ਇੱਥੇ ਪਹੁੰਚਿਆ ਕਰਨਗੇ। ਮਿਲਦੇ ਰਵਾਂਗੇ ਇੱਥੇ ਜੀ ਤੁਹਾਨੂੰ ਪਰਦੇਸੀ ਮੀਡੀਆ NZ channel ਤੇ। ਧੰਨਵਾਦ।